ਅੰਮ੍ਰਿਤਸਰ ਦੇ ਵਿੱਚ ਲਗਾਤਾਰ ਘਟਨਾਵਾਂ ਦਾ ਸਿਲਸਿਲਾ ਜਾਰੀ ਹੈ। ਇਸ ਵਕਤ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਅੰਮ੍ਰਿਤਸਰ ਦੇ ਹਸਪਤਾਲ ਦੀਆਂ, ਜਿੱਥੇ ਦੋ ਗੁੱਟਾਂ ਦੇ ਵਿੱਚ ਲੜਾਈ ਹੋਈ ਸੀਗੀ। ਉਸ ਤੋਂ ਬਾਅਦ ਹੁਣ ਜਿਹੜੇ ਹੁਣ ਮੈਂਬਰ ਨੇ ਜਿਹੜੇ ਪਰਿਵਾਰ ਦੇ, ਉਹ ਵੀ ਇੱਥੇ ਮੌਜੂਦ ਹੋਏ ਨੇ। ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ। ਦੱਸਿਆ ਜਾ ਰਿਹਾ ਕਿ ਕੋਈ ਪੁਰਾਣੀ ਰੰਜਿਸ਼ ਨੂੰ ਲੈ ਕੇ ਲੜਾਈ ਚੱਲੀ ਹੈ। ਸੋ ਲਗਾਤਾਰ ਜਿਹੜਾ ਦੂਸਰਾ ਮਾਮਲਾ ਪਹਿਲਾਂ ਤੁਹਾਨੂੰ ਸਾਂਝਾ ਕੀਤਾ ਸੀਗਾ ਗੁਰਬਖਸ਼ ਨਗਰ ਤੋਂ, ਜਿੱਥੇ ਕਿ ਇੱਕ ਥਾਣੇ ਦੇ ਵਿੱਚ ਜਿਹੜੀ ਬੰਬਨੁਮਾ ਚੀਜ਼ ਮਿਲੀ ਸੀਗੀ, ਉੱਥੇ ਧਮਾਕਾ ਹੋਇਆ ਸੀਗਾ ਰਾਤ ਨੂੰ। ਉਸ ਤੋਂ ਬਾਅਦ ਜਿਹੜੀ ਹੁਣ ਲਗਾਤਾਰ ਜਿਹੜੀ ਦੂਸਰੀ ਘਟਨਾ ਵੀ ਨਿਕਲ ਕੇ ਸਾਹਮਣੇ ਆਈ ਹੈ। ਤਸਵੀਰਾਂ ਦਿਖਾ ਰਹੇ ਹਾਂ ਮੌਕੇ ਦੀਆਂ। ਸੋ ਲਗਾਤਾਰ ਕਿਸ ਤਰੀਕੇ ਨਾਲ ਜਿਹੜਾ ਮਾਹੌਲ ਖਰਾਬ ਹੁੰਦਾ ਹੈ ਨਜ਼ਰ ਆ ਰਿਹਾ ਹੈ। ਕਿਤੇ ਨਾ ਕਿਤੇ ਵੱਡੇ ਸਵਾਲ ਨੇ, ਕਿਉਂਕਿ ਪਹਿਲਾਂ ਪੁਲਿਸ ਪ੍ਰਸ਼ਾਸਨ ਦੇ ਉੱਪਰ ਇਸ ਤਰੀਕੇ ਨਾਲ ਜਿਹੜਾ ਅਟੈਕ ਕੀਤਾ ਗਿਆ, ਥਾਣੇ ਦੇ ਵਿੱਚ ਇਸ ਤਰੀਕੇ ਨਾਲ ਜਦੋਂ ਬੰਬ ਰੱਖੇ ਗਏ ਨੇ, ਚੈਲੰਜ ਕੀਤਾ ਗਿਆ ਪ੍ਰਸ਼ਾਸਨ ਨੂੰ, ਕਿਉਂ ਇਸ ਤਰੀਕੇ ਦੇ ਜਿਹੜੇ ਸ਼ਰਾਰਤੀ ਅਨਸਰ ਨੇ ਗੈਰ ਸਮਾਜਿਕ ਗਤੀਵਿਧੀਆਂ ਨੂੰ ਜਿਹੜਾ ਅੰਜਾਮ ਦੇ ਰਹੇ ਨੇ। ਦੱਸਦੀ ਕਿ ਪੁਰਾਣੀ ਰੰਜਿਸ਼ ਨੂੰ ਲੈ ਕੇ ਇੱਕ ਵਿਅਕਤੀ ਦੇ ਉੱਪਰ ਉਸ ਨੂੰ ਘੇਰਾ ਪਾ ਕੇ ਨੁਕੀਲੀਆਂ ਹਥਿਆਰਾਂ ਦੇ ਨਾਲ ਵਾਰ ਕੀਤਾ ਗਿਆ। ਸੋ ਮੌਕੇ ਦੀਆਂ ਜਿਹੜੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਉਸਦੇ ਜਿਹੜਾ ਮੋਟਰਸਾਈਕਲ ਦੇ ਉੱਪਰ ਵੀ ਤੋੜਫੋੜ ਕੀਤੀ ਗਈ ਹੈ, ਉਸ ਨੂੰ ਰੋਕ ਕੇ ਇਸ ਤਰੀਕੇ ਨਾਲ ਘੇਰਾ ਪਾਇਆ ਗਿਆ। ਜਿਹੜੀਆਂ ਦਾਤਰ ਕਿਰਪਾਨਾਂ ਤੱਕ ਚੱਲੀਆਂ ਨੇ, goliyan ਤੱਕ ਚੱਲੀਆਂ ਨੇ। ਕਿਉਂ ਇਸ ਤਰੀਕੇ ਦਾ ਜਿਹੜਾ ਵਿਵਾਦ ਭਖਿਆ, ਕਿਉਂ ਜਿਹੜੀ ਇਸ ਤਰੀਕੇ ਦੀ ਜਿਹੜੀ ਘਟਨਾ ਵਾਪਰੀ ਹੈ, ਕੀ ਇਸ ਦੇ ਪਿੱਛੇ ਰੰਜਿਸ਼ ਸੀਗੀ? ਜ਼ਰੂਰ ਗੱਲਬਾਤ ਕਰਨੀ ਜ਼ਰੂਰੀ ਬਣ ਜਾਂਦੀ ਹੈ। ਕੁਝ ਪਰਿਵਾਰਕ ਮੈਂਬਰ ਵੀ ਮੌਜੂਦ ਨੇ। ਇਸ ਵਕਤ ਮਾਹੌਲ ਦਿਖਾ ਰਹੇ ਹਾਂ ਤੁਹਾਨੂੰ ਕਿਸ ਤਰੀਕੇ ਦੀਆਂ ਜਿਹੜੀ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਲਗਾਤਾਰ ਜਿਹੜੀ ਸਵੇਰ ਦੀ ਦੂਸਰੀ ਘਟਨਾ, ਪਰਿਵਾਰ ਮੈਂਬਰ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਵੀਰ ਜੀ, ਕੀ ਮਾਮਲਾ ਹੋਇਆ ਜੀ ਪੂਰਾ?
ਮਾਮਲਾ ਵੀਰ ਜੀ ਹੁਣ ਇਹ ਤਾਂ ਹੁਣ ਵੀਰ ਹੀ ਦੱਸੋ ਜਿਹਦੇ ਸੱਟਾਂ ਲੱਗੀਆਂ, ਇਹ ਤਾਂ ਬਾਅਦ ਚੁੱਕ ਕੇ ਲੈ ਇਹਨਾਂ ਨੂੰ ਸੱਟਾਂ ਲੱਗੀਆਂ ਤੋਂ।
ਪਰ ਕੀ ਕਹਿੰਦੇ, ਕੋਈ ਪੁਰਾਣੀ ਰੰਜਿਸ਼ ਵੀ ਸੀਗੀ, ਕੁੱਟਮਾਰ ਕੀਤੀ,
ਭਾਈ ਪੁਰਾਣੀ ਰੰਜਿਸ਼ ਚੱਲਦੀ, ਇਹਨਾਂ ਦਾ ਲੱਟ ਸਟਾਲ ਆ, ਪੂਰਾ ਗੁੰਡਾਗਰਦੀ ਕਰਦੇ, ਪੰਦਰਾਂ ਵੀਹ ਜਣੇ ਨੇ ਤੇ ਬੰਦੇ ਰੱਖੇ ਆ, ਭਾਏ ਹੁੰਦੇ ਆ, ਠੇਕਾ ਖੋਲਿਆ ਵਾ, ਮ- ਦੋ ਨੰਬਰ ਦਾ ਕੰਮ ਚੱਲਦਾ, ਪੈਸਾ ਵਾਧੂ ਆ। ਇਹਨਾਂ ਪਹਿਲਾਂ ਹੀ ਬੰਦੇ ਇਕੱਠੇ ਕੀਤੇ ਸੀ, ਇਹਨੇ ਉਹ ਇਕੱਲਾ ਆਇਆ ਵਾ, ਉਹਨੂੰ ਇਕੱਲੇ ਨੂੰ ਘੇਰਿਆ, ਉਹਨੂੰ ਕੁੱਟਿਆ, ਉਹਨੂੰ ਬਹੁਤ ਵੱਢਿਆ। ਅਸੀਂ ਘੱਟ ਤੋਂ ਘੱਟ ਅੱਧੇ ਘੰਟੇ ਬਾਅਦ ਚੁੱਕ ਕੇ ਲਿਆ ਤੇ ਮਰੇ ਪੈਣ।
ਕਾਰਨ ਕੀ ਸੀਗਾ, ਕਿਉਂ ਇਦਾਂ ਲੜਾਈ ਕਿਉਂ ਕੀਤੀ ਉਹਨਾਂ ਨੇ?
ਕਾਰਨ ਪਹਿਲਾਂ ਹੀ ਸਾਡੀ ਲਾਗ ਡਾਟ ਉਹਨਾਂ ਚੱਲਦੀ ਆ।
ਪ੍ਰਸ਼ਾਸਨ ਨੂੰ ਕੀਤਾ ਤੁਸੀਂ ਇਨਫੋਰਮ ਇਸ ਬਾਰੇ?
ਨਹੀਂ, ਅਜੇ ਕਿਸੇ ਨੂੰ ਨਹੀਂ ਕੀਤਾ ਬਾਈ।
ਮਤਲਬ ਹਾਲਾਤ ਕਿੱਦਾਂ ਦੇ ਨੇ, ਕੋਈ ਜ਼ਖਮੀ ਕੌਣ ਹੋਇਆ ਵੈਸੇ?
ਜ਼ਖਮੀ ਦੋਵੇਂ ਹੀ ਹੋਏ ਬਾਈ, ਉਹ ਵੀ ਹੋਏ ਤੇ ਉਹ ਵੀ ਹੋਏ।
ਦੋਵੇਂ ਹੋਏ। ਹਾਲਾਤ ਕਿਸ ਤਰ੍ਹਾਂ ਹੁਣ, ਕਿੱਥੇ ਸ਼ਿਫਟ ਕੀਤਾ?
ਨਹੀਂ, ਹਾਲਾਤ ਠੀਕ ਹੈ ਉੱਦਾਂ, ਠੀਕ ਹੈ, ਦੋਨੋਂ ਠੀਕ ਹੈ।
ਠੀਕ ਹੈ। ਤਾਂ ਬਿਲਕੁਲ ਤੁਸੀਂ ਦੇਖਦੇ ਹੋ, ਤਸਵੀਰਾਂ ਤੁਹਾਡੇ ਸਾਂਝੀਆਂ ਕਰ ਰਹੇ ਹਾਂ।
ਇਹ ਖਤਰੇ ਤੋਂ ਬਾਹਰ।
ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦਾ ਜਿਹੜਾ ਮਾਹੌਲ ਭਖ ਗਿਆ ਕਿ ਪੁਰਾਣੀ ਰੰਜਿਸ਼ ਨੂੰ ਲੈ ਕੇ ਆਰੋਪ ਲਗਾਏ ਗਏ ਨੇ ਕਿ ਕੀ ਪਹਿਲਾਂ ਵੀ ਕੋਈ ਲਾਗਤਬਾਜ਼ੀ ਹੈਗੀ ਸੀਗੀ। ਸੋ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਇਸ ਵਕਤ ਕਿ ਇਸ ਤਰੀਕੇ ਦਾ ਜਿਹੜਾ ਦੂਸਰਾ ਘਟਨਾ ਲਗਾਤਾਰ ਸਾਹਮਣੇ ਆ ਗਈ। ਅੰਮ੍ਰਿਤਸਰ ਤੋਂ ਪਹਿਲਾਂ ਵੀ ਅਜਿਹੇ ਕਾਰਨਾਮੇ ਜਿਹੜੇ ਸਾਹਮਣੇ ਆਉਂਦੇ ਨੇ। ਲਗਾਤਾਰ ਜਿਹੜਾ ਅੰਮ੍ਰਿਤਸਰ ਦਾ ਮਾਹੌਲ ਵਿਗੜਦਾ ਜਾ ਰਿਹਾ। ਪੰਜਾਬ ਦੇ ਲਾਅ ਐਂਡ ਆਰਡਰ ਦੀ ਗੱਲ ਕਰੀਏ, ਸੋ ਲਗਾਤਾਰ ਜਿਹੜਾ ਦੂਸਰਾ ਮਾਮਲਾ, ਪਹਿਲਾਂ ਜਿਹੜਾ ਬੰਬ ਧਮਾਕਾ ਹੋਣ ਦੀ ਖਬਰ ਨਿਕਲ ਕੇ ਸਾਹਮਣੇ ਆਈ ਸੀਗੀ, ਥਾਣੇ ਦੇ ਵਿੱਚ ਇਸ ਤਰੀਕੇ ਦੀ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਹੁਣ ਜਿਹੜਾ ਦੂਸਰਾ ਗੁਰੂ ਨਾਨਕਪੁਰੇ ਤੋਂ ਘਟਨਾ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਦੋ ਤਰ੍ਹਾਂ ਦੇ ਜਿਹੜੇ ਵਿਚਾਲੇ ਇਸ ਤਰੀਕੇ ਲੜਾਈ ਹੋਈ ਹੈ ਕਿ goliyan ਚੱਲੀਆਂ ਨੇ, ਦਾਤਰ ਕਿਰਪਾਨਾਂ ਚੱਲੀਆਂ ਨੇ, ਨੁਕੂਲੇ ਜਿਹੜੇ ਨੁਕੀਲੇ ਹਥਿਆਰ ਹੁੰਦੇ ਨੇ ਉਹਨਾਂ ਨਾਲ ਜਿਹੜੀ ਇੱਕ ਦੂਸਰੇ ਦੇ ਉੱਪਰ ਵਾਰ ਕੀਤਾ ਗਿਆ। ਸੋ ਵੱਡਾ ਜਿਹੜਾ ਮਾਮਲਾ ਜਿਹੜਾ ਲਗਾਤਾਰ ਨਿਕਲ ਕੇ ਸਾਹਮਣੇ ਆ ਰਿਹਾ ਹੈ। ਸੋ ਜ਼ਰੂਰ ਦੇਖਣਾ ਹੋਵੇਗਾ ਇਸ ਦੇ ਉੱਪਰ ਹੁਣ ਪੁਲਿਸ ਕੀ ਕਾਰਵਾਈ ਕਰਦੀ ਹੈ ਤੇ ਕੀ ਅਗਲੀ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆਉਂਦੀ ਹੈ। ਤੁਸੀਂ ਦੇਖ ਰਹੇ ਹੋ Live Bharat, ਮੈਂ ਦਾਨਿਸ਼ ਗੁਪਤਾ, ਕੈਮਰਾਮੈਨ ਸ਼ਾਮ ਦੇ ਨਾਲ।
ਇਹ ਦੋ ਧਿਰਾਂ ਦਾ ਝਗੜਾ ਹੋਇਆ ਵਾ ਆਪਸ ਵਿੱਚ।
ਮਤਲਬ ਗਨ ਸ਼ਾਟ ਹੋਇਆ ਵਾ, ਦੋ ਖੋਲ ਸਾਨੂੰ ਮਿਲੇ ਆ, ਗੋਲੀ ਚੱਲੀ ਆ, ਜਿਹਦੇ ਵਿੱਚ ਇੱਕ ਆਪਣੇ ਵਿਅਕਤੀ ਹੈਗਾ ਗੁਰਮੀਤ ਸਿੰਘ ਭੋਲਾ, ਜਿਹੜਾ ਜ਼ਖਮੀ ਹੋਇਆ ਵਾ। ਠੀਕ ਹੈ ਜੀ, ਇਹਦੇ ਇਹਦੇ ਜਿਹੜਾ ਮਤਲਬ ਗਨ ਸ਼ਾਟ ਦੇ ਨਾਲ ਇੰਜਰਡ ਹੋਇਆ ਵਾ। ਦੂਜੇ ਬੰਨੇ ਜਿਹੜਾ ਆ ਸਤਬੀਰ ਸਿੰਘ ਸੱਤਾ ਆ, ਜਿਨ੍ਹਾਂ ਦਾ ਅਹ, ਕੋਈ ਮਤਲਬ ਅਹ, ਦੂਸਰੇ ਵੈਪਨ ਜਿਹੜੇ ਹੁੰਦੇ ਆ, ਦਾਤਰ ਕਿਰਪਾਨ ਵਗੈਰਾ ਦੀ ਸੱਟ ਲੱਗੀ ਆ। ਦੋਨੋਂ ਹੀ ਹਸਪੀਟਲ ਨੇ। ਸਾਨੂੰ ਅਜੇ ਤੱਕ ਕਿਸੇ ਨੇ ਕੋਈ ਸਟੇਟਮੈਂਟ ਨਹੀਂ ਦੱਸੀ ਕਿਹੜੀ ਗੱਲ ਤੋਂ ਇਹਨਾਂ ਦਾ ਝਗੜਾ ਹੋਇਆ ਵਾ। ਜਦੋਂ ਸਟੇਟਮੈਂਟ ਦੇਣਗੇ, ਦਰਜ ਹੋਏਗੀ, ਫਿਰ ਪਤਾ ਲੱਗੇਗਾ। ਇੱਕ ਟੀਮ ਸਾਡੀ ਉਧਰ ਗਈ ਹੋਈ ਆ, ਹਸਪੀਟਲ ਗਈ ਹੋਈ ਹੈ। ਅਸੀਂ ਇੱਥੇ ਮੌਕੇ ਤੇ ਖੜੇ ਆ। ਉਹਨਾਂ ਦਾ ਜਿਹੜੇ ਘਰ ਨੇ ਉਹ ਬੰਦ ਨੇ, ਜਿਨ੍ਹਾਂ ਦੇ ਨਾਲ ਇਨਸੀਡੈਂਟ ਹੋਇਆ ਵਾ। ਹਾਂਜੀ, ਦੋ ਖੋਲ ਮਿਲੇ ਆ।
ਜਿਨ੍ਹਾਂ ਨੇ ਬਾਈਕ ਵੀ ਜਿਹੜਾ
ਹਾਂਜੀ ਹਾਂ, ਉਹ ਤਾਂ ਜੇ ਪਤਾ ਨਹੀਂ ਨਾ ਕਿਹਦਾ ਆ ਕਿਹਦਾ ਨਹੀਂ, ਆਪਾਂ ਇਹਨੂੰ ਬਰਾਮਦਗੀ ਨਹੀਂ ਕਹਿ ਸਕਦੇ। ਮਤਲਬ ਕਿ ਕੋਈ ਡਰਦਾ ਛੱਡ ਕੇ ਨੱਠ ਗਿਆ ਆ ਜਾਂ ਕੋਈ ਇਨਸੀਡੈਂਟ ਵਾਲੇ ਆ।
ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹ ਫੜੇ ਗਏ ਨੇ?
ਨਹੀਂ, ਅਜੇ ਕੋਈ ਗੱਲ ਨਹੀਂ ਇਹੋ ਜੀ। ਮਤਲਬ ਅਜੇ ਤੇ ਇਹ ਇਹ ਵੀ ਨਹੀਂ ਪਤਾ ਵੀ ਗੋਲੀ ਕਿਹਨੇ ਚਲਾਈ ਆ। ਹਾਂਜੀ, ਸੀਸੀਟੀਵੀ ਚੱਲ ਰਿਹਾ ਵਾ, ਅਜੇ ਕੁਝ ਪਤਾ ਨਹੀਂ ਲੱਗਿਆ। ਹਾਂ, ਜਦੋਂ ਪਤਾ ਲੱਗਦਾ ਤੁਹਾਨੂੰ ਟਾਈਮ ਟੂ ਟਾਈਮ ਸਾਰਾ ਕੁਝ ਦੱਸ ਦਵਾਂਗੇ।
ਸਰ, ਪੁਲਿਸ ਵੱਲੋਂ ਕੀ ਕਾਰਵਾਈ ਹੁਣ ਤੱਕ?
ਪੁਲਿਸ ਜਦੋਂ ਕੰਪਲੇਂਟ ਮਿਲੇਗੀ, ਉਹਦੇ ਅਕੋਰਡਿੰਗ ਜੋ ਸਟੇਟਮੈਂਟ ਕਿਸੇ ਦੀ ਹੋਏਗੀ, ਉਹਦੇ ਮੁਤਾਬਕ ਜਿਹਦੇ ਅਗੇਂਸਟ ਹੋਏਗੀ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ। ਉਹਨਾਂ ਨੂੰ ਅਰੈਸਟ ਕੀਤਾ ਜਾਏਗਾ, ਜੇਲ੍ਹ ਭੇਜਿਆ ਜਾਏਗਾ।